ਓਮ ਪ੍ਰਕਾਸ਼ ਗਾਸੋ ਦਾ ਲਿਖਿਆ ਨਾਵਲ-ਤੱਤੀ ਹਵਾ, ਭਾਗ 12ਵਾਂ। ਵੱਖ-ਵੱਖ ਵਰ੍ਹਿਆਂ ਦੀ ਤੋਰ ਦਾ ਆਪਣਾ ਹੀ ਤੌਰ-ਤਰੀਕਾ ਹੁੰਦਾ ਹੈ। ਪਿਛਲੇ ਵਰ੍ਹੇ ਦੇ ਹਰ ਇੱਕ ਦਿਨ ਦੀ ਚਾਲ ਵਿੱਚ ਇੱਕ ਨਵਾਂ ਹੀ ਪੈਂਤਰਾ ਸੀ। ਕਦੇ ਦਿਨ ਸ਼ੇਰ ਵਾਂਗ ਦਿਹਾੜਦਾ, ਬੱਦਲ ਵਾਂਗ ਗੱਜਦਾ ਤੇ ਰਿੱਛ ਵਾਂਗ ਕਾਲਾ ਕਲੋਟਾ ਤੇ ਜੱਤਲ ਬਣ ਤੁਰਦਾ। ਲੰਗੂਰ ਜਿਹਾ ਬਣ ਕੇ ਟਪੂਸੀਆਂ ਮਾਰਦਾ, ਕੁੱਤੇ ਵਾਂਗ ਭੌਂਕਦਾ, ਬਾਂਦਰ ਵਾਂਗ ਕਿਸੇ ਦੀ ਟੋਪੀ ਲਾਹ ਲੈਂਦਾ। ਢੱਠੇ ਵਾਂਗ ਵੜਕਦਾ, ਝੋਟੇ ਵਾਂਗ ਖੌਰੂ ਪਾਉਂਦਾ ਤੇ ਭੇਡ ਵਾਂਗ ਮਿਆਂਕਦਾ। ਇਸ ਤਰ੍ਹਾਂ ਪਿਛਲੇ ਵਰ੍ਹੇ ਦਾ ਇੱਕ ਦਿਨ ਇੱਕ ਹਾਦਸਾ, ਇੱਕ ਹੌਲ ਜਿਹਾ ਬਣ ਕੇ ਹੀ ਬੀਤਦਾ ਰਿਹਾ। ਜਿਸ ਕਪੱਤੀ ਸਿਆਸਤ 'ਚ ਅਜਿਹਾ ਹਰਾਮੀ ਸਮਾਂ ਜੰਮਿਆ ਸੀ, ਉਸ ਪ੍ਰਤੀ ਨੰਦੀ ਸੋਚੀਂ ਪੈ ਗਿਆ। ਉਹ ਸੋਚਦਾ ਰਿਹਾ, ਕਿੰਨੇ ਵਰ੍ਹਿਆਂ ਤੋਂ ਸਿਆਸਤ 'ਚ ਜ਼ਹਿਰੀਲਾ ਦੁੱਧ ਵਧ ਰਿਹਾ ਹੈ। ਉਸ ਦੁੱਧ ਨੂੰ ਪੀ ਕੇ ਲੱਖਾਂ ਖ਼ਿਆਲ ਜ਼ਹਿਰੀਲੇ ਹੋ ਰਹੇ ਹਨ। ਅਰਬਾਂ ਰੁਪਏ ਇਸ ਦੁੱਧ ਨੂੰ ਜ਼ਹਿਰੀਲਾ ਕਰਨ 'ਤੇ ਖ਼ਰਚ ਕੀਤੇ ਜਾ ਰਹੇ ਹਨ। ਇਸ ਜ਼ਹਿਰੀਲੇ ਦੁੱਧ ਨੂੰ ਪੀ ਕੇ ਕਰੋੜਾਂ ਲੋਕ ਆਪਣੀ ਭੁੱਖੀ ਅਵਸਥਾ ਨੂੰ ਭੁੱਲੀ ਬੈਠੇ ਹਨ। ਸਿਆਸਤ ਉਸ ਨੂੰ ਇੱਕ ਅਜਿਹੀ ਕਪੱਤੀ ਨਾਰ ਲੱਗ ਰਹੀ ਸੀ, ਜਿਸ ਨੇ ਮਨੁੱਖਤਾ ਦੀ ਇੱਜ਼ਤ ਨੂੰ ਬੇਇੱਜ਼ਤ ਕੀਤਾ ਏ। ਨੰਦੀ ਨੇ ਲੋਕ ਵਿਰੋਧੀ ਸਿਆਸਤ ਦੇ ਇਸ ਬਕਬਕੇ ਖ਼ਿਆਲਾਂ ਨੂੰ ਉਸ ਸਮੇਂ ਤਿਲਾਂਜਲੀ ਦਿੱਤੀ, ਜਦੋਂ ਚੁੱਪ-ਚਪੀਤਿਆਂ ਕੁਲਵੰਤ ਉਸ ਦੇ ਸਿਰਹਾਣੇ ਆ ਖੜ੍ਹੀ ਹੋਈ। ਕੁਲਵੰਤ ਦੀ ਕੁੱਛੜ ਵਿੱਚ ਇੱਕ ਨਿੱਕਾ ਨਿਆਣਾ ਨੰਦੀ ਵੱਲ ਮੁਹਾਰੇ ਉੱਲਰ ਪਿਆ, "ਵੇ ਵੀਰਾ, ਤੈਨੂੰ ਤਾਂ ਬਾਪੂ ਨੇ ਘੱਲਿਆ ਭਾਈ, ਨੰਦੀ ਨੂੰ ਸੱਦ ਕੇ ਲਿਆ।" ਨੰਦੀ ਨੇ ਕੁਲਵੰਤ ਦੇ ਬੁਲਾਵੇ ਦਾ ਉੱਤਰ ਦਿੱਤਾ, "ਚੱਲ ਭੈਣੇ, ਮੈਂ ਹੁਣੇ ਆਉਣਾ, ਬੱਸ ਆਹ ਕਿਤਾਬ ਦੇ ਚਾਰ ਕੁ ਪੰਨੇ ਹੀ ਰਹਿੰਦੇ ਨੇ।" ਹੁਣ ਪੜ੍ਹ ਕੇ ਆਇਆ, ਪੜ੍ਹਦਿਆਂ-ਪੜ੍ਹਦਿਆਂ ਸੋਚੀਂ ਪੈ ਗਿਆ। ਅਜੇ ਇਸ ਮਹੀਨੇ ਦੀ ਪੜ੍ਹਾਈ ਦਾ ਅੱਧਾ ਕੋਟਾ ਪਿਆ। ਕੁਲਵੰਤ ਨੰਦੀ ਦੇ ਜਲਦੀ ਆਉਣ ਦਾ ਵਚਨ ਸੁਣ ਕੇ ਵਾਪਸ ਪਰਤ ਗਈ। ਥੋੜ੍ਹੀ ਕੁ ਦੇਰ ਮਗਰੋਂ ਜਦੋਂ ਨੰਦੀ ਆਪਣੀ ਕਿਤਾਬ ਖ਼ਤਮ ਕਰ ਬੈਠਾ ਤਾਂ ਉਹ ਆਪਣੇ ਤਾਏ ਤਾਰੇ ਵੱਲ ਹੋ ਤੁਰਿਆ। ਜਿਸ ਦਿਨ ਦਾ ਤਾਰੇ ਨੇ ਨੰਦੀ ਦੀ ਮਨਸਾ ਮੁਤਾਬਕ ਆਲੀਸ਼ਾਨ ਚੁਬਾਰਾ ਬਣਾਇਆ ਸੀ, ਉਸ ਦਿਨ ਤੋਂ ਨੰਦੀ ਨੂੰ ਤਾਰੇ ਮਿਸਤਰੀ ਦੇ ਹੱਥਾਂ 'ਚ ਵੱਸਦੀ ਕਾਰੀਗਰੀ ਪ੍ਰਤੀ ਮੋਹ ਜਿਹਾ ਜਾਗ ਪਿਆ ਸੀ। ਨੰਦੀ ਦੇ ਚੁਬਾਰੇ 'ਚ ਲੋਕੀਂ ਜਦ ਖੜ੍ਹ-ਖੜ੍ਹ ਵੇਖਦੇ ਤਾਂ ਉਹ ਵੀ ਤਾਰੇ ਮਿਸਤਰੀ ਦੀ ਕਾਰੀਗਰੀ ਦੀ ਪ੍ਰਸ਼ੰਸਾ ਕਰਦੇ ਆਖਦੇ, "ਓਏ, ਇਹਦਾ ਤਾਂ ਕੀ ਕਹਿਣਾ ਏ, ਇਹ ਤਾਂ ਲੈ ਲਿਆ ਮੁੰਡੇ ਦੇ ਭੱਜਣ ਨੇ।" ਦੂਜੀ ਗੱਲ ਦੀ ਗੰਭੀਰਤਾ ਨਾਲ ਆਪਣੀ ਲੜੀ ਜੋੜਦਿਆਂ ਆਖਿਆ, "ਨਾਲੇ ਭਾਈ ਵੇਲੇ ਤੋਂ ਪਹਿਲਾਂ ਹੀ ਘਰਵਾਲੀ ਦੇ ਚਲਾਣਾ ਕਰ ਜਾਣ ਨੂੰ ਇਸ ਬੰਦੇ ਨੂੰ ਹੇਠਾਂ ਸੁੱਟ ਦਿੱਤਾ, ਨਹੀਂ ਤਾਂ ਮੂਰਤਾਂ ਬਣਾਉਣ 'ਚ ਇਹਦੇ ਵਰਗਾ ਆਪਣੇ ਆਲੇ-ਦੁਆਲੇ ਕਿਤੇ ਨਹੀਂ ਸੀ। ਪਤਾ ਨਹੀਂ ਰੰਗਾਂ 'ਚ ਕੀ ਪਾਉਂਦਾ। ਬੱਸ ਜਿੰਨਾ ਮੀਂਹ-ਕਣੀ ਪਵੇ, ਧੁੱਪ ਪੈਣ, ਓਨਾ ਚਮਕੂਗਾ। ਆਹ ਵੇਖ ਲਓ, ਰੰਗਾਂ 'ਚ ਜਾਨ ਪਾਈ ਪਈ ਐ। ਬਾਗ ਬਣਾ ਤਾ, ਜਨੌਰ ਛਾਪੇ ਨੇ, ਇਉਂ ਲੱਗਦਾ ਜਿਵੇਂ ਇਹ ਜਨੌਰ ਜਾਗਦੇ ਹੋਣ।" ਜਾਂ ਤਾਰੇ ਮਿਸਤਰੀ ਦੀ ਕਲਾ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ। ਨੰਦੀ ਸੁਣਦਾ, ਚੁਬਾਰੇ ਵੱਲ ਵੇਖਦਾ ਸੋਚੀਂ ਪੈ ਜਾਂਦਾ, ਪੰਜਾਬ ਨੇ ਮਰਨਾ ਹੀ ਕਿਉਂ ਸਿੱਖਿਆ, ਇੰਨੀ ਮਿਹਨਤ ਕਰਦੇ।
ਮਨਾਂ ਮੂੰਹੀਂ ਅੰਨ ਪੈਦਾ ਕਰਦੇ, ਪਰ ਅਜੇ ਹੁਣ 20ਵੀਂ ਸਦੀ ਤੱਕ ਇਸ ਨੇ ਜਿਊਣਾ ਹੀ ਨਹੀਂ ਸਿੱਖਿਆ। ਫਿਰ ਉਸ ਨੂੰ ਇੱਕ ਕ੍ਰੋਧ ਜਿਹਾ ਆਉਂਦਾ ਤੇ ਇਸ ਕ੍ਰੋਧ ਵਿੱਚ ਉਹ ਸੋਚੀ ਜਾਂਦਾ ਰਹਿੰਦਾ, ਅਕਾਲੀ ਆਪਣੇ ਕੇਡਰ ਨੂੰ ਖੱਜਲ-ਖੁਆਰ ਹੋਣਾ ਹੀ ਕਿਉਂ ਸਿਖਾਉਂਦੇ ਨੇ ਤੇ ਕਾਂਗਰਸ ਅੱਜ-ਕੱਲ੍ਹ ਆਪਣੇ ਕੇਡਰ ਨੂੰ ਲੁੱਟ-ਘਸੁੱਟ ਵਿੱਚ ਮੁਹਾਰਤ ਹੀ ਦਿੰਦੀ ਹੈ। ਬਚੇ-ਖੁਚੇ ਬੰਦਿਆਂ ਨੂੰ ਜਿਸ ਇਨਕਲਾਬ ਲਈ ਤੱਤਾ ਕਰਦੇ ਨੇ, ਉਸ ਦੀ ਅਜੇ ਤਾਂ ਕਿਤੇ ਬਾਈ-ਧਾਈ ਨਹੀਂ। ਕਲਾ ਤੇ ਸਿਆਸਤ ਦੀ ਇਸ ਯਾਤਰਾ ਵਿੱਚ ਜਦੋਂ ਨੰਦੀ ਉਲਝ ਜਾਂਦਾ ਤਾਂ ਉਸ ਨੂੰ ਤੇਜੀ ਦੀਆਂ ਚਿੱਠੀਆਂ ਦਾ ਚੇਤਾ ਆ ਘੇਰਦਾ, ਜਿਸ ਵਿੱਚ ਉਸ ਨੇ ਆਪਣੇ ਨਵੇਂ ਮੁਲਕ ਦਾ ਸੰਕਲਪ ਦੁਹਰਾਇਆ ਹੁੰਦਾ। ਨੰਦੀ ਦੀ ਸੋਚ ਉੱਤੇ ਕਈ ਹੋਰ ਖ਼ਿਆਲ ਆ ਟਿਕਦੇ। ਧਰਤੀ ਵੀ ਤਾਂ ਇੱਕ ਰੋਟੀ ਵਾਂਗ ਹੀ ਹੈ। ਬਹੁਤੇ ਭੁੱਖਿਆਂ ਦੀ ਭੁੱਖ ਇੱਕ ਰੋਟੀ ਦੀ ਵੰਡ ਨਾਲ ਹੀ ਨਹੀਂ, ਸਗੋਂ ਬਹੁਤੀਆਂ ਰੋਟੀਆਂ ਨਾਲ ਪੂਰੀ ਹੋ ਸਕਦੀ ਹੈ। ਇਹ ਰੋਟੀ ਦੀ ਭੁੱਖ ਹੈ ਜਾਂ ਸੱਤਾ ਦੀ ਭੁੱਖ? ਇਹ ਢਿੱਡ ਦੀ ਭੁੱਖ ਹੈ ਜਾਂ ਮਨ ਦੇ ਹੰਕਾਰ ਦੀ ਭੁੱਖ? ਧਰਤੀ ਦੇ ਮਨੁੱਖ 'ਚ ਵਿਤਕਰੇ ਪਾਉਣ ਵਾਲੀਆਂ ਵੰਡੀਆਂ ਚੰਗੀਆਂ ਨਹੀਂ ਹੁੰਦੀਆਂ। ਇਸ ਪ੍ਰਕਾਰ ਦੀ ਸੋਚ ਨੰਦੀ ਨੂੰ ਪਾਕਿਸਤਾਨ ਲੈ ਗਈ। ਇਹ ਵੀ ਤਾਂ ਮਾਂ ਪੰਜਾਬੋ ਦੇ ਹੱਥਾਂ ਦੀ ਬਣਾਈ ਰੋਟੀ ਦਾ ਹੀ ਇੱਕ ਟੁੱਕ ਹੈ। ਸੋਚਦਿਆਂ-ਸੋਚਦਿਆਂ ਨੰਦੀ ਨੂੰ ਤਾਰਾ ਚੇਤੇ ਪਿਆ। ਪਿਛਲੇ ਦਿਨੀਂ ਜਿਸ ਦਿਨ ਤਾਰਾ ਮਿਸਤਰੀ ਬਹੁਤ ਹੀ ਭਰਿਆ-ਭਰਿਆ ਨੰਦੀ ਕੋਲ ਉਸ ਦੇ ਖੇਤ ਆਇਆ ਸੀ, ਉਸ ਸਮੇਂ ਸੂਰਜ ਨੇ ਸਰੀਂਹ ਦੀ ਛਾਂ ਨੂੰ ਆਪਣੀ ਰੌਸ਼ਨੀ ਨਾਲ ਕਾਫ਼ੀ ਪਿੱਛੇ ਹਟਾ ਦਿੱਤਾ ਸੀ। ਸਰੀਂਹ ਦੇ ਅਗਲੇ ਪਾਸੇ ਕੋਸੀ-ਕੋਸੀ ਧੁੱਪ ਵਿੱਚ ਨੰਦੀ ਜਿਪਸ ਦੀਆਂ ਖਾਲੀ ਚਿੱਟੀਆਂ-ਚਿੱਟੀਆਂ ਬੋਰੀਆਂ ਪਾੜ ਕੇ ਬਣਾਏ ਤੱਪੜ ਜਿਹੇ ਉੱਤੇ ਪਿਆ ਇੱਕ ਕਿਤਾਬ ਪੜ੍ਹ ਰਿਹਾ ਸੀ। ਨੰਦੀ ਥੋੜ੍ਹੀ ਖੇਤੀ ਨੂੰ ਸੁਚੱਜੀ ਤਰਤੀਬ ਨਾਲ ਹੀ ਲੋੜਵੰਦ ਬਣਾ ਕੇ ਖੱਜਲ-ਖੁਆਰੀ ਤੋਂ ਬਚਦਾ ਸਮਾਂ ਵੀ ਕੱਢ ਲੈਂਦਾ ਸੀ। ਦੂਜੇ ਪਾਸੇ ਮਿਸਰੇ ਕੇ ਲਾਣੇ ਵਾਲੇ ਆਪਣੀ ਖੇਤੀ ਦਾ ਖਿਲਾਰਾ ਇੰਨਾ ਪਾ ਲੈਂਦੇ ਕਿ ਉਸ ਵਿੱਚ ਉਲਝੇ ਹੀ ਰਹਿੰਦੇ ਤੇ ਵੱਟਤ ਵੀ ਘੱਟ ਹੁੰਦੀ ਸੀ। ਅੱਜ ਨੰਦੀ ਆਪਣੇ ਇਸ ਖਾਲੀ ਸਮੇਂ ਵਿੱਚ ਆਪਣੇ ਕਣਕ ਦੇ ਖੇਤਾਂ ਦੇ ਸਿਰਹਾਣੇ ਬੈਠਾ ਕੁਝ ਪੜ੍ਹ ਰਿਹਾ ਸੀ। ਤਾਰੇ ਨੇ ਜਦੋਂ ਨੰਦੀ ਨੂੰ ਆਪਣੇ ਆਪ 'ਚ ਮਗਨ ਵੇਖਿਆ ਤਾਂ ਉਸ ਦਾ ਚਿੱਤ ਕੀਤਾ ਕਿ ਉਹ ਓਨੀਂ ਪੈਰੀਂ ਹੀ ਮੁੜ ਜਾਵੇ, ਪਰ ਉਸ ਦੇ ਮਨ ਉੱਤੇ ਪੈਦਾ ਹੋਈ ਛਾਲੇ ਵਿਚਲੀ ਚਲੂੰ-ਚਲੂੰ ਕਰਦੀ ਜ਼ਹਿਰ ਨੇ ਉਸ ਨੂੰ ਵਾਪਸ ਨਾ ਹੋਣ ਦਿੱਤਾ। ਤਾਰੇ ਮਿਸਤਰੀ ਦੇ ਮੂੰਹੋਂ ਆਪ ਮੁਹਾਰੇ ਹੀ ਬੋਲ ਨਿਕਲ ਪਿਆ, "ਕਿਉਂ ਭਾਈ ਨੰਦੀ?" ਜਿਵੇਂ ਉਹ ਪਿਛਾਂਹ ਖੜ੍ਹਾ ਹੀ ਬੁੜਬੁੜਾਉਣ ਲੱਗ ਪਿਆ ਹੋਵੇ। "ਕਿਉਂ ਭਾਈ ਨੰਦੀ, ਸੁਣਿਆ ਤੇਰੇ ਕੋਲ ਮੇਰੇ ਤੇਜੀ ਦੀ ਚਿੱਠੀ ਆਈ ਐ?"
ਕਿਤਾਬ 'ਚ ਮੂੰਹ ਦਿੱਤਿਆਂ ਹੀ ਨੰਦੀ ਬੋਲਿਆ, "ਹਾਂ ਤਾਇਆ, ਮੈਨੂੰ ਤੇਜੀ ਦੀ ਚਿੱਠੀ ਆਈ ਏ, ਪਰ ਤੇਰੇ ਤੇ ਜੀ ਦੀ ਚਿੱਠੀ ਨਹੀਂ ਆਈ।" ਤਾਇਆ, ਹੁਣ ਉਹ ਤੇਜੀ ਉਸ ਦਾ ਬਣ ਗਿਆ, ਜਿਹੜਾ ਆਪਣੇ ਮੁਲਕ ਦਾ ਵੀ ਨਹੀਂ ਰਿਹਾ। ਹੁਣ ਤਾਂ ਉਹ ਦੂਜੇ ਮੁਲਕਾਂ ਦੀ ਸੀਖਤ 'ਤੇ ਤੁਰਦਾ ਏ। ਅੱਛਾ ਨੰਦੀ, ਤੇਜੀ ਹੁਣ ਮੇਰਾ ਨਹੀਂ ਰਿਹਾ, ਤੇਜੀ ਹੁਣ ਮੇਰਾ ਨਹੀਂ ਰਿਹਾ, ਆਖਦਾ-ਆਖਦਾ ਉੱਥੇ ਥਾਂ 'ਤੇ ਹੀ ਤਾਰਾ ਧੜੰਮ ਦੇਣੇ ਇੰਜ ਡਿੱਗ ਪਿਆ, ਜਿਵੇਂ ਕਿਸੇ ਖੂਹ 'ਚ ਪਾੜ ਪੱਟ ਕੇ ਡਿੱਗ ਪੈਂਦਾ ਹੋਵੇ। ਕਿਤਾਬ 'ਚ ਮੂੰਹ ਦਿੱਤੇ ਨੰਦੀ ਨੇ ਜਦੋਂ ਤਾਰੇ ਦੇ ਡਿੱਗਣ ਦਾ ਖੜਾਕ ਸੁਣਿਆ ਤਾਂ ਉਸਨੇ ਛੇਤੀ ਦੇਣੇ ਉੱਠ ਕੇ ਆਪਣੇ ਤਾਏ ਨੂੰ ਚੁੱਕਿਆ, ਬੈਠਾ ਕੀਤਾ, ਸਹਾਰਾ ਦਿੱਤਾ ਤੇ ਬਾਹੋਂ ਫੜ ਕੇ ਚੀਹੇ 'ਚ ਪਿਛਲੇ ਖਾਲੀ ਬੋਰੀਆਂ ਦੇ ਤੱਪੜ ਉੱਤੇ ਪਾ ਦਿੱਤਾ। ਘੜੇ 'ਚ ਗੰਗਾ ਸਾਗਰ ਵਿੱਚ ਪਾਣੀ ਲਿਆ ਕੇ ਪਾਣੀ ਨਾਲ ਪਾਣੀ ਪੀਣ ਨੂੰ ਦਿੱਤਾ ਤੇ ਆਖਿਆ, "ਲੈ ਤਾਇਆ, ਅੱਖਾਂ ਉੱਤੇ ਛਿੱਟੇ ਮਾਰ ਲੈ।" "ਤੈਨੂੰ ਕੀ ਹੋ ਗਿਆ ਸੀ?" ਨੰਦੀ ਨੇ ਪੁੱਛਿਆ। ਤਾਰੇ ਮਿਸਤਰੀ ਨੇ ਬੈਠੀ ਜਿਹੀ ਆਵਾਜ਼ ਵਿੱਚ ਜਵਾਬ ਦਿੱਤਾ, "ਪੁੱਤਰਾ, ਬੱਸ ਉਹੀ ਉਧਾਲੀ ਜਿਹੀ ਆ, ਅੱਖਾਂ ਮੂਹਰੇ ਜਿਵੇਂ ਕਾਲਖ ਜਿਹੀ ਆ ਗਈ ਹੁੰਦੀ ਹੈ।" ਖੇਤ ਦੇ ਉਤਲੇ ਪਾਸੇ ਕੰਮ ਕਰਦੇ ਕਰਤਾਰੇ ਨੂੰ ਨੰਦੀ ਨੇ ਹਾਕ ਮਾਰੀ, "ਓਏ ਬਾਈ ਕਰਤਾਰ ਸਿਆਂ, ਆ ਜਾ, ਹੱਥਲਾ ਕੰਮ ਫੇਰ ਕਰ ਲਈਂ, ਆ ਕੇ ਦੋ ਘੁੱਟਾਂ ਚਾਹ ਦੀਆਂ ਬਣਾ ਲੈ। ਆ ਤਾਏ ਤਾਰੇ ਦੀ ਹਾਲਤ ਚੰਗੀ ਨਹੀਂ।" ਕਰਤਾਰਾ ਹਾਕ ਸੁਣਦਿਆਂ ਹੀ ਆਪਣੇ ਹੱਥਲਾ ਕੰਮ ਛੱਡ ਸਰੀਂਹ ਕੋਲ ਆ ਪੁੱਜਾ। ਉਸ ਨੇ ਆਉਣ ਸਾਰ ਜਦੋਂ ਕਮਲਾਈ 'ਤੇ ਸਿਰ ਸੁੱਟੀ ਤਾਰੇ ਨੂੰ ਵੇਖਿਆ ਤਾਂ ਉਸ ਨੂੰ ਆਸਰੇ ਦੇ ਬੋਲ ਬੋਲਦਿਆਂ ਆਖਿਆ, "ਵਾਹ ਵੀ ਮਿਸਤਰੀਆ, ਇਉਂ ਸਾਹ ਕਿਉਂ ਮੁਕਾ ਲਏ? ਔਖ-ਸੌਖ ਵੀ ਤਾਂ ਸਰੀਰਾਂ ਨਾਲ ਹੀ ਹੁੰਦੀ ਏ। ਤੂੰ ਦਿਲ ਰੱਖ, ਤੇਜੀ ਤੇਰਾ ਹੋਊ, ਤੇਰੇ ਕੋਲ ਆਪੇ ਆਜੂ।" ਆਸਰਾ ਜਿਹਾ ਦਿੰਦਿਆਂ ਕਰਤਾਰੇ ਨੇ ਮੋਟੇ-ਮੋਟੇ ਮਿੱਟੀ ਦੇ ਡਲਿਆਂ ਨੂੰ ਖੜ੍ਹੇ ਕਰਕੇ ਬਣਾਏ ਚੁੱਲ੍ਹੇ ਉੱਤੇ ਪਤੀਲੀ 'ਚ ਪਾਣੀ ਪਾ ਰੱਖਿਆ। ਤਾਰੇ ਨੂੰ ਆਖਿਆ, "ਭਾਈ ਤਾਰਿਆ, ਦੁਸੱਟਾ ਵੀ ਤਾਂ ਬੰਦੇ ਨੂੰ ਕੱਟਣਾ ਹੀ ਪੈਂਦਾ।" ਚਾਹ ਪੀ ਕੇ ਤਾਰਾ ਮਿਸਤਰੀ ਭਾਵੇਂ ਥੋੜ੍ਹਾ ਕੁ ਕਰਾਰ 'ਚ ਸੀ, ਪਰ ਉਸ ਦੇ ਬੋਲ ਅਜੇ ਵੀ ਮੱਧਮ ਜਿਹੇ ਸਨ। ਉਹ ਇੰਜ ਬੋਲ ਰਿਹਾ ਸੀ ਜਿਵੇਂ ਉਸ ਦਾ ਅੰਦਰਲਾ ਕਿਸੇ ਭਾਰੀ ਚੀਜ਼ ਦੇ ਡਿੱਗ ਪੈਣ ਨਾਲ ਫਿੱਸ ਗਿਆ ਹੋਵੇ। ਪੱਥਰ ਹੇਠ ਫਿੱਸੀਆਂ-ਫਿੱਸੀਆਂ ਉਂਗਲਾਂ ਜਿਵੇਂ ਬਦਸ਼ਕਲ ਹੋ ਜਾਂਦੀਆਂ ਹਨ, ਜਿਵੇਂ ਉਵੇਂ ਹੀ ਤਾਰੇ ਦੇ ਬੋਲ ਅੱਜ ਬਦਸ਼ਕਲ ਜਿਹੇ ਬਣੇ-ਬਣੇ ਬਾਹਰ ਆ ਰਹੇ ਸਨ। ਕਰਤਾਰਾ ਤਾਂ ਇਹ ਆਖ ਤੁਰ ਗਿਆ ਸੀ ਤਾਂ ਉਹ ਮੱਝ ਵਾਸਤੇ ਕੱਖ ਇਕੱਠੇ ਕਰ ਲਵੇ। ਕਰਤਾਰੇ ਦੇ ਜਾਣ ਮਗਰੋਂ ਤਾਰਾ ਨੰਦੀ ਨੂੰ ਆਪਣੇ ਬੀਤੇ ਵਰ੍ਹਿਆਂ ਦੀਆਂ ਗੱਲਾਂ ਹੌਲੀ-ਹੌਲੀ ਦੱਸਦਾ ਰਿਹਾ। "ਫਿਰ ਵੇਖ ਲੈ ਪੁੱਤਰਾ, ਮੈਨੂੰ ਸਾਰੀ ਕਹਾਣੀ ਯਾਦ ਹੈ।" ਤਾਰੇ ਨੂੰ ਤਿੰਨ ਚਾਰ ਹਿਚਕਾਂ ਜਿਹੀਆਂ ਆਈਆਂ। ਹਿਚਕਾਂ ਲੈਣ ਮਗਰੋਂ ਉਸ ਨੇ ਕਹਾਣੀ ਫਿਰ ਆਰੰਭ ਕਰ ਲਈ। ਆਪਣੇ ਪਿੰਡੋਂ ਮਿੱਤਰੇ ਤੇਲੀ ਦਾ ਗੱਭਰੂ ਮੁੰਡਾ ਸੀ ਖੁਰਸ਼ੀਦ, ਮੰਡੀ ਆਲੇ ਕਾਜੀ ਦੇ ਹੱਥ ਚੜ੍ਹ ਗਿਆ। ਉੱਥੇ ਲੈਂਗੀਆਂ ਦੇ ਇਕੱਠ 'ਚ ਜਾਇਆ ਕਰੇ।
ਮਿੱਤਰਾ ਤੇਲੀ ਬਹੁਤਰਾ ਪਿੱਟਿਆ ਕਰੇ, ਪਰ ਖੁਰਸ਼ੀਦ ਨਾ ਮੰਨਿਆ। ਉਸ ਨੇ ਵੇਖ ਲਾ ਆਪਣੇ ਕੋਠੇ 'ਤੇ ਚੰਦ ਤਾਰੇ ਵਾਲਾ ਹਰਾ ਝੰਡਾ ਵੀ ਲਾ ਲਿਆ ਸੀ। ਕਹਿੰਦਾ ਹੁੰਦਾ ਸੀ, ਸਾਡਾ ਅੱਡ ਮੁਲਕ ਬਣੂ, ਆਹ ਜਿਹੜਾ ਹੁਣ ਬਣ ਗਿਆ ਪਾਕਿਸਤਾਨ। ਮੈਨੂੰ ਤਾਂ ਬਾਈ ਬਹੁਤਾ ਪਤਾ ਨਹੀਂ। ਕੇਰਾਂ ਜਥੇਦਾਰ ਅੱਗੇ ਟੈਲੀਵਿਜ਼ਨ 'ਤੇ ਟੂਟੀ ਜਿਹੀ ਫੇਰਦਿਆਂ ਲਾਹੌਰ ਲੱਗ ਗਿਆ। ਅਸੀਂ ਉੱਥੇ ਕਈ ਜਾਣੇ ਬੈਠੇ ਸੀ। ਭਲੇ ਨੂੰ ਜਿਹੜੀ ਤਸਵੀਰ ਆਈ, ਉਸ ਬਾਰੇ ਜਥੇਦਾਰ ਨੇ ਦੱਸਿਆ, ਆਹ ਐ ਬਾਈ ਜਿਨਾਹ ਦਾ ਫੋਟੋ ਜਿਹਨੇ ਪਾਕਿਸਤਾਨ ਲਿਆਇਆ ਸੀ। ਵੇਖ ਲਾ ਨੰਦੀ, ਮੈਨੂੰ ਤਾਂ ਇਹ ਟੋਪੀਬਾਜ਼ ਆਪਣੇ ਲੱਛੂ ਆੜ੍ਹਤੀਏ ਦੇ ਮੁਨੀਮ ਤੋਂ ਵੀ ਮਰਿਆ ਜਿਹਾ ਲੱਗਦਾ। ਪਤਾ ਨਹੀਂ ਸਾਲੇ ਮੇਰੇ ਮੁਨੀਮ ਜਿਹੇ ਨੇ ਕਿੱਥੋਂ ਛਿੱਲੜੀ ਛੇੜ ਤੀ। ਬਾਈ ਪੁੱਛ ਨਾ ਕਿੰਨੇ ਹਿੰਦੂ, ਸਿੱਖ, ਮੁਸਲਮਾਨ ਮਰੇ ਸੀ। ਕਹਾਣੀ ਸੁਣਦਿਆਂ-ਸੁਣਦਿਆਂ ਤਾਰਾ ਹੁਣ ਥੋੜ੍ਹਾ ਕੁ ਠੀਕ ਸੀ, ਪਰ ਉਸ ਦੇ ਅੰਦਰ ਪਤਾ ਨਹੀਂ ਕਿਹੜੀ ਗੱਲ ਨਾਲ ਭਿੱਜ ਗਿਆ। ਭਿੱਜੀਆਂ ਅੱਖਾਂ ਡੁੱਲ੍ਹਦੇ ਹੰਝੂਆਂ ਨਾਲ ਦਿਸਦਾ ਰਿਹਾ। ਨੰਦੀ, ਵੇਖ ਲੈ ਪੁੱਤਰਾ, ਕਾਟਾਵੜੀ ਵਾਲੇ ਮਿੱਤਰੇ ਤੇਲੀ ਦੇ ਪੁੱਤ ਖੁਰਸ਼ੀਦ ਵਰਗੇ ਸੈਂਕੜੇ ਗੱਭਰੂਆਂ, ਨਿੱਕੇ ਨਿਆਣਿਆਂ, ਬੁੱਢੇ, ਬੁੱਢੀਆਂ, ਕੁੜੀਆਂ ਨਾਲ ਭਰੀ ਹੋਈ ਸੀ ਮਾਲ ਗੱਡੀ। ਬੱਸ ਆਹ ਰਾਮਪੁਰੇ ਤੋਂ ਅਗਾਂਹ ਟਿੱਬਿਆਂ 'ਚ ਰੋਕ ਲਈ। ਬੱਸ ਫੇਰ ਤਾਂ ਜਿਵੇਂ ਖੱਪਰਿਆਂ ਨਾਲ ਇੱਖ ਵੱਢੀਦੇ ਹੁੰਦੇ ਐ, ਇਉਂ ਵੱਢ ਤੇ ਉਹ ਵਿਚਾਰੇ। ਮੰਡੀ ਆਲੇ ਕਾਜ਼ੀ ਸਾਹਬ ਤਾਂ ਪਹਿਲਾਂ ਹੀ ਕਿਤੇ ਚੰਡ ਹੋ ਚੁੱਕੇ ਸਨ। ਤਾਰਾ ਸੰਨ 47 ਦੀ ਤਬਾਹੀ ਦੀ ਕਹਾਣੀ ਕਹਿੰਦਾ-ਕਹਿੰਦਾ ਹੁਣ ਇੱਕ ਪਾਸੇ ਡਿੱਗ ਪਿਆ ਸੀ। ਵੇਖ ਲੈ ਨੰਦੀ, ਨਿੱਕਾ ਜਿਹਾ ਫਕਰਾ ਬੋਲ ਤਾਰਾ ਨਿਢਾਲ ਜਿਹਾ ਫਿਰ ਸਿਰ ਸੁੱਟੀ ਪਿਆ ਰਿਹਾ ਤੇ 4-5 ਮਿੰਟਾਂ ਮਗਰੋਂ ਤਾਰੇ ਆਪਣੀ ਕਹਾਣੀ ਕਹਿਣੀ ਫਿਰ ਆਰੰਭ ਕਰ ਲਈ, ਵੇਖ ਲੈ ਨੰਦੀ, ਮੈਨੂੰ ਮਹੀਨਾ ਭਰ ਨੀਂਦ ਨਹੀਂ ਆਈ। ਨੰਦੀ, ਤੇਰੀ ਤਾਈ ਬਥੇਰਾ ਸਿਰ ਘੁੱਟਿਆ ਕਰੇ, ਪਰ ਮੇਰਾ ਸਿਰ ਹੀ ਨਹੀਂ ਦੁਖਣੋਂ ਹਟਿਆ ਕਰੇ। ਪਤਾ ਨਾ ਲੱਗੇ ਬਾਈ, ਮੇਰੇ ਸਿਰ 'ਚ ਕੀ ਆ ਵੜਿਆ। ਮੇਰੀਆਂ ਅੱਖਾਂ 'ਚ ਮਿੱਤਰੇ ਤੇਲੀ ਦਾ ਖੁਰਸ਼ੀਦ ਹੀ ਨਾ ਨਿਕਲਿਆ ਕਰੇ, ਚਿੱਥੋਂ ਪੈਰ ਦਿਸਦਾ ਰਿਹਾ ਕਰੇ। ਪਿਆਰ, ਮਮਤਾ ਤੇ ਸਨੇਹ ਦੀਆਂ ਗੱਲਾਂ ਕਰਦਾ-ਕਰਦਾ ਤਾਰਾ ਮਿਸਤਰੀ ਇੰਜ ਮਹਿਸੂਸ ਹੋ ਰਿਹਾ ਸੀ ਜਿਵੇਂ ਉਸ ਦੀ ਪੁੜਪੁੜੀਆਂ ਵਿੱਚ ਬੇਹੱਦ ਦਰਦ ਹੋਣਾ ਸ਼ੁਰੂ ਹੋ ਗਿਆ ਹੋਵੇ। ਤਾਰੇ ਨੇ ਆਪਣੀਆਂ ਪੁੜਪੁੜੀਆਂ ਨੂੰ ਹੱਥਾਂ ਦੇ ਅੰਗੂਠਿਆਂ ਨਾਲ ਦਬਾ ਕੇ ਬੋਲਣਾ ਸ਼ੁਰੂ ਕੀਤਾ, ਨੰਦੀ, ਉਦੋਂ ਤੇਰੀ ਤਾਈ ਅਜੇ ਆਈ-ਆਈ ਸੀ ਤੇ ਮਿੱਤਰੇ ਦਾ ਲਾਲ-ਲਾਲ ਗੋਰਾ-ਗੋਰਾ ਗੁਰਸ਼ੀਦ ਮੇਰੇ ਕੋਲ ਕਦੇ ਗੜਾਸਾ ਬਣਾਉਣ ਤੇ ਗੁੱਲੀ ਡੰਡਾ ਕਢਾਉਣ ਆਉਂਦਾ ਤਾਂ ਤੇਰੀ ਤਾਈ ਉਸ ਨਾਲ ਬੜਾ ਪਰਚਦੀ। ਮੈਂ ਜਦੋਂ ਉਸ ਨੂੰ ਮਿੱਤਰੇ ਦੇ ਮੁੰਡੇ ਨਾਲ ਪਰਚਦਾ ਵੇਖਦਾ ਤਾਂ ਵਾਹਿਗੁਰੂ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ, ਸਾਨੂੰ ਵੀ ਅਜਿਹਾ ਪੁੱਤ ਦੇਈਂ। ਤੇ ਵੇਖ ਲੈ, ਵਾਹਿਗੁਰੂ ਨੇ ਸਾਡੀ ਸੁਣੀ ਸੀ। ਕੁਲਵੰਤ ਮਗਰੋਂ ਮੇਰਾ ਤੇਜੀ, ਮੇਰਾ ਤੇਜ ਆਖਦਿਆਂ ਤਾਰਾ ਧਰਤੀ 'ਤੇ ਫੇਰ ਡਿੱਗ ਪਿਆ।
ਨੰਦੀ ਅੱਜ ਜਦੋਂ ਆਪਣੇ ਤਾਏ ਤਾਰੇ ਵੱਲ ਜਾਣ ਲਈ ਤੁਰਿਆ ਜਾ ਰਿਹਾ ਸੀ ਤਾਂ ਤਾਰੇ ਦੀ ਦੱਸੀ ਇਹ ਪਿਛਲੀ ਸਾਰੀ ਦੀ ਸਾਰੀ ਕਹਾਣੀ ਉਸ ਦੇ ਦਿਮਾਗ਼ ਵਿੱਚ ਘੁੰਮ ਗਈ। ਨੰਦੀ ਨੂੰ ਉਸ ਦਿਨ ਜਜ਼ਬਾਤੀ ਜਿਹੀ ਰੌ 'ਚ ਆਖੇ ਆਪਣੇ ਸ਼ਬਦ ਵੀ ਚੇਤੇ ਪਏ। ਉਹ ਆਪਣੇ ਤਾਏ ਤਾਰੇ ਨੂੰ ਉਠਾਉਂਦਿਆਂ ਬੋਲੀ ਜਾ ਰਿਹਾ ਸੀ, "ਤਾਇਆ, ਲੀਡਰ ਦਿਸਦੇ ਹੀ ਸਾਊ ਜਿਹੇ ਹੁੰਦੇ ਨੇ, ਪਰ ਇਹ ਆਪ ਹੀ ਬਹੁਤ ਵੱਡੇ ਕਾਤਲ ਹੁੰਦੇ ਨੇ। ਜਦੋਂ ਇਹ ਲੀਡਰ ਵਜ਼ੀਰ ਬਣ ਜਾਂਦੇ ਨੇ ਤਾਂ ਹਰ ਆਦਮੀ ਨੂੰ ਜਿਊਣ ਖਾਤਰ ਇਹਨਾਂ ਦੇ ਹੇਠਾਂ ਪੈਣਾ ਪੈਂਦਾ। ਜਿਵੇਂ ਇੱਕ ਐਟਮ ਬੰਬ ਲੱਖਾਂ ਨੂੰ ਮੌਤ ਦੇ ਘਾਟ ਉਤਾਰ ਸਕਦਾ, ਉਵੇਂ ਇਹ ਵੀ ਅੱਖ ਦੇ ਫੋਰੇ 'ਚ ਲੱਖਾਂ ਨੂੰ ਮਰਵਾ ਸਕਦੇ ਨੇ।" ਹੋਈਆਂ ਬੀਤੀਆਂ ਇਹਨਾਂ ਗੱਲਾਂ ਨੂੰ ਸੋਚਦਿਆਂ-ਸੋਚਦਿਆਂ ਨੰਦੀ ਜਦੋਂ ਤੇਜੀ ਕੇ ਘਰ ਪੁੱਜਾ ਤਾਂ ਤਾਰਾ ਮਿਸਤਰੀ ਅੰਦਰਲੇ ਕਮਰੇ 'ਚ ਮੂੰਹ ਹਨੇਰੇ ਵਿੱਚ ਸਿਰ ਸੁੱਟੀ ਤੇ ਖੇਸ ਤਣੀ ਪਿਆ ਸੀ। ਕੁਲਵੰਤ ਗਿੱਲੇ ਗੋਹਿਆਂ ਨਾਲ ਭਰੇ ਚੁੱਲ੍ਹੇ 'ਚ ਫੂਕਣੀ ਨਾਲ ਸਿਰ ਨੀਵਾਂ ਕਰੀ ਫੂਕਾਂ ਮਾਰ ਰਹੀ ਸੀ। ਚੁੱਲ੍ਹੇ ਦੀ ਅੱਗ ਮੱਚਣ ਹੀ ਨੂੰ ਨਹੀਂ ਸੀ ਆ ਰਹੀ। ਆਖ਼ਰ ਅੱਕ ਕੇ ਕੁਲਵੰਤ ਨੇ ਸਾਰਾ ਚੁੱਲ੍ਹਾ ਚਿਮਟੇ ਨਾਲ ਖੁਰਲ ਦਿੱਤਾ। ਨਵੇਂ ਸੁੱਕੇ ਗੋਹੇ ਟਕਾ-ਟਕਾ ਵਿੱਚ ਦੀ ਵਿਰਲਾਂ ਰੱਖ ਕੇ ਨਿੱਕੇ-ਨਿੱਕੇ ਸੱਕਾਂ ਉੱਤੇ ਮਿੱਟੀ ਦਾ ਤੇਲ ਦੇ ਚਾਰ ਤੁਪਕੇ ਪਾ ਕੇ ਸੀਖ ਲਾਈ ਤਾਂ ਇੰਜ 5-7 ਮਿੰਟਾਂ 'ਚ ਹੀ ਅੱਗ ਮੱਚ ਪਈ। ਨੰਦੀ ਕੁਲਵੰਤ ਦੀ ਇਸ ਕਿਰਿਆ ਨੂੰ ਵੇਖਦਾ ਰਿਹਾ। ਨੰਦੀ ਨੂੰ ਇਸ ਕਿਰਿਆ ਨੂੰ ਵੇਖਦਿਆਂ ਇੰਜ ਮਹਿਸੂਸ ਹੋ ਰਿਹਾ ਸੀ ਜਿਵੇਂ ਉਹਦਾ ਤਾਇਆ ਤਾਰਾ ਵੀ ਗਿੱਲੇ ਗੋਹਿਆਂ ਨੂੰ ਹੀ ਹੁਣ ਤੱਕ ਫੂਕਾਂ ਮਾਰਦਾ ਰਿਹਾ ਹੋਵੇ। ਇਸ ਦ੍ਰਿਸ਼ ਦੇ ਨਾਲ-ਨਾਲ ਨੰਦੀ ਚੌਂਕੇ ਦੇ ਇੱਕ ਪਾਸੇ ਬੈਠੇ ਖੁਰਚਣੇ, ਵੇਲਣੇ, ਚਮਚੇ ਤੇ ਕੌਲੀ ਉੱਤੇ ਮਾਰ-ਮਾਰ ਖੇਡ ਰਹੇ ਕੁਲਵੰਤ ਦੇ ਨਿੱਕੇ ਜਿਹੇ ਬਾਲ ਵੱਲ ਵੀ ਵੇਖ ਲੈਂਦਾ। ਕੁਲਵੰਤ ਦੇ ਨਿੱਕੇ ਬਾਲ ਦਾ ਸਾਰੇ ਦਾ ਸਾਰਾ ਚਿਹਨ-ਚੱਕਰ ਤੇਜਿੰਦਰ ਵਰਗਾ ਹੀ ਸੀ। ਖੜ੍ਹੇ-ਖੜ੍ਹੇ ਨੰਦੀ ਨੂੰ ਪਿਛਲਾ ਕਿੰਨਾ ਕੁਝ ਚੇਤੇ ਆਉਂਦਾ ਰਿਹਾ, ਜਦੋਂ ਉਹ ਤੇਜੀ ਨਾਲ ਮਿਲ ਕੇ ਗੁੱਲੀ ਡੰਡਾ, ਪੀਂਘ ਪੰਘੂੜੇ, ਸ਼ੁੱਕਰ-ਭੁਰਜੀ, ਲੀਲੀ ਦਾ ਸਵਾਰ ਖੇਡਦਾ ਹੁੰਦਾ। ਖ਼ਿਆਲ ਵੀ ਕਿੰਨੀ ਤੇਜ਼ ਚਾਲ ਨਾਲ ਮਿੰਟਾਂ-ਸਕਿੰਟਾਂ ਵਿੱਚ ਕਿੱਡੀ ਲੰਬੀ ਦੂਰੀ ਪਾਰ ਕਰ ਜਾਂਦੇ ਨੇ। ਨੰਦੀ ਆਪਣੇ ਮਿੱਤਰ ਤੇਜੀ ਨਾਲ ਬਚਪਨ ਦੀ ਖੇਡ ਨੂੰ ਯਾਦ ਕਰਦਾ-ਕਰਦਾ ਉਹਨਾਂ ਟਿੱਬਿਆਂ ਵਿੱਚ ਜਾ ਪੁੱਜਾ, ਜਿੱਥੇ ਤਾਏ ਤਾਰੇ ਦੇ ਦੱਸਣ ਮੁਤਾਬਕ ਸੈਂਕੜੇ ਨਿਹੱਥੇ, ਨਿਰਦੋਸ਼, ਅਣਭੋਲ ਮੁਸਲਮਾਨਾਂ ਨੂੰ ਵੱਢਿਆ ਗਿਆ ਸੀ ਤੇ ਫੇਰ ਉਸ ਨੂੰ ਸੁੱਕੜ ਜਿਹਾ ਜਿਨਾਹ ਦਾ ਚਿੱਤਰ ਦਿਸਿਆ, ਜਿਸ ਨੂੰ ਅੱਜ-ਕੱਲ੍ਹ ਪਾਕਿਸਤਾਨ ਵਿੱਚ ਰਾਜ ਕਰਨ ਵਾਲੀ ਰਾਜਨੀਤੀ ਬਾਬਾ-ਏ-ਕੌਮ ਆਖਦੀ ਹੈ। ਸਧਾਰਨ ਨਿਰਦੋਸ਼ ਲੋਕਾਂ ਦੇ ਕਤਲ ਦੇ ਜ਼ਿੰਮੇਵਾਰ ਬਾਬਾ-ਏ-ਕੌਮ ਬਣ ਜਾਂਦੇ ਨੇ। ਸੋਚ ਦੀਆਂ ਇਹਨਾਂ ਰੱਸੀਆਂ ਵਿੱਚ ਜਕੜੇ ਨੰਦੀ ਦਾ ਦਿਮਾਗ਼ ਸੋਚੀ ਜਾ ਰਿਹਾ ਸੀ, ਜਿੰਨਾ ਗੰਦਾ ਤੇ ਗ਼ਰੀਬ ਦੇਸ਼, ਓਨਾ ਹੀ ਧਰਮ ਮਾਰੂ। ਨੰਦੀ ਨੂੰ ਇੰਜ ਲੱਗਿਆ ਜਿਵੇਂ ਧਰਮ ਸੱਪ ਬਣ ਕੇ ਪੰਜਾਬ ਨੂੰ ਡੰਗ ਰਿਹਾ ਏ। ਸੰਨ 47 'ਚ ਵੀ ਤਾਂ ਅਜਿਹੇ ਜ਼ਹਿਰੀਲੇ ਸੱਪ ਦੇ ਡੰਗ ਨਾਲ ਪੰਜਾਬ ਜ਼ਹਿਰੀ ਬਣ ਗਿਆ ਸੀ। ਇੰਜ ਸੋਚਦਿਆਂ ਕੁਲਵੰਤ ਦੇ ਨਿਆਣੇ ਵੱਲ ਇੰਜ ਵੇਖਦਿਆਂ ਜਿਵੇਂ ਇਹ ਜ਼ਿੰਦਗੀ ਦੀ ਨਿੱਕੀ ਜਿਹੀ ਪਿਆਰੀ ਜਿਹੀ ਸਰਗਰਮ ਹੁੰਦੀ ਏ, ਨੰਦੀ ਦੇ ਮੂੰਹੋਂ ਤੇਜੀ ਸ਼ਬਦ ਨਿਕਲਿਆ ਹੀ ਸੀ ਤਾਂ ਕੁਲਵੰਤ ਨੇ ਇੱਕਦਮ ਆਖਿਆ, "ਆਹੋ ਵੀਰ, ਤੇਰੇ ਭਾਣਜੇ ਦਾ ਮੜੰਗਾ ਜਮਾਂ ਤੇਜੀ ਵਰਗਾ।" ਕੁਲਵੰਤ ਦੀ ਇਸ ਗੱਲ ਨੂੰ ਸੁਣ ਕੇ ਅੰਦਰ ਪਏ ਤਾਰੇ ਨੇ ਵੀ ਸਿਰ ਚੁੱਕਦਿਆਂ ਆਖਿਆ, ਆ ਜਾ, ਆ ਜਾ ਨੰਦੀ, ਆ ਜਾ ਪੁੱਤ, ਲੰਘ ਆ। ਨੰਦੀ ਨੂੰ ਆਪਣੇ ਮੰਜੇ 'ਤੇ ਬੈਠਦਿਆਂ ਹੀ ਤਾਰੇ ਮਿਸਤਰੀ ਨੇ ਆਖਿਆ, "ਓਏ ਭਾਈ, ਤੂੰ ਤਾਂ ਆਹ ਕੀ ਲੋਹੜਾ ਮਾਰਿਆ? ਮੈਂ ਕੀ ਤੇਰਾ ਚੁਬਾਰਾ ਤੇਰੇ ਕਰਕੇ ਬਣਾਇਆ ਸੀ? ਮੈਂ ਤਾਂ ਇਉਂ ਸਮਝਦਾ ਰਿਹਾ ਆਪਣੇ ਪੁੱਤਰ ਲਈ ਚੁਬਾਰਾ ਪਾ ਰਿਹਾ। ਇੱਥੇ ਮੇਰੇ ਨੂੰਹ ਪੁੱਤ ਰਿਹਾ ਕਰਨਗੇ। ਤੇਰੇ ਤੇ ਤੇਜੀ 'ਚ ਕੀ ਫ਼ਰਕ ਐ?" ਤੇਜੀ ਦਾ ਨਾਂ ਆਉਣ ਸਾਰ ਤਾਰੇ ਮਿਸਤਰੀ ਦੇ ਗਲ 'ਚ ਜਿਵੇਂ ਕੁਝ ਫਸ ਗਿਆ ਹੋਵੇ। ਅਜੇ ਇਹ ਗੱਲਾਂ ਹੋ ਹੀ ਰਹੀਆਂ ਸਨ ਜਦੋਂ ਕੁਲਵੰਤ ਵੱਡੇ ਸਾਰੇ ਖੁੱਲ੍ਹੇ ਡੋਲੇ 'ਚ ਛੰਨੇ 'ਚ ਸੇਵੀਆਂ ਲੈ ਆਇਆ। ਛੰਨੇ ਵਿਚਲੀਆਂ ਸੇਵੀਆਂ 'ਚੋਂ ਭਾਫ਼ ਨਿਕਲ ਰਹੀ ਸੀ। "ਲੈ ਬਾਪੂ, ਆਹ ਖੇਸ ਦਾ ਲੜ ਕਰ, ਇਸ ਉੱਤੇ ਛੰਨਾ ਰੱਖ ਦੇਈਏ, ਤੱਤੀਆਂ-ਤੱਤੀਆਂ ਸੇਵੀਆਂ ਖਾ ਲੈ।" ਛੰਨੇ ਨੂੰ ਖੇਸ ਦੇ ਲੜ ਉੱਤੇ ਠੀਕ ਤਰ੍ਹਾਂ ਰੱਖਦਿਆਂ ਤਾਰਾ ਬੋਲਿਆ, "ਪੁੱਤਰਾ, ਥੋੜ੍ਹਾ ਕੁ ਬੁੱਲ੍ਹਾ ਜਿਹਾ ਲੱਗ ਗਿਆ ਸੀ, ਦੇਸੀ ਘਿਓ ਤੇ ਲੌਂਗਾਂ ਦਾ ਤੜਕਾ ਵੀ ਲਾਇਆ ਸੇਵੀਆਂ ਨੂੰ। ਇਸ ਨਾਲ ਨਜ਼ਲਾ ਠੀਕ ਹੋ ਜਾਂਦਾ। ਲੈ ਕੁੜੀਏ, ਨੰਦੀ ਨੂੰ ਵੀ ਲਿਆ ਕੇ ਦੇ ਸੇਵੀਆਂ।" ਇੰਨਾ ਕੁ ਆਖ ਤਾਰੇ ਨੇ ਪਿਛਲੀ ਗੱਲ ਫੇਰ ਛੇੜ ਲਈ, "ਓਏ ਭਾਈ, ਤੂੰ ਤਾਂ ਆਪਦੇ ਜਣੇ ਦਿਹਾੜੀਆਂ ਗਿਣ ਕੇ ਕੁੜੀ ਨੂੰ ਮੇਰੇ ਪਿੱਛੋਂ 1000 ਰੁਪਇਆ ਫੜਾ ਗਿਆ ਸੀ। ਨਾ ਤਾਂ ਮੈਂ ਤਾਂ ਤੇਰੇ ਵਾਸਤੇ ਰਾਜ ਹੀ ਨਹੀਂ ਰਿਹਾ।" ਇੰਜ ਆਖਦਿਆਂ ਤਾਰੇ ਨੂੰ ਹੱਥੂ ਜਿਹਾ ਆ ਗਿਆ ਤੇ ਨਾਲ ਹੀ ਉਸ ਦੀਆਂ ਅੱਖਾਂ ਵੀ ਭਰ ਗਈਆਂ। ਭਰੇ ਗਲ ਨਾਲ ਤਾਰਾ ਬੋਲ ਰਿਹਾ ਸੀ, "ਭਾਈ, ਮੈਂ ਤਾਂ ਤੇਰੇ ਤੇ ਤੇਜੀ 'ਚ ਫ਼ਰਕ ਹੀ ਨਹੀਂ ਸਮਝਦਾ। ਆਹ ਫੜ ਆਪਣੀ ਅਮਾਨਤ।" ਤਾਰੇ ਨੇ 1000 ਰੁਪਏ ਦੀ ਪੋਟਲੀ ਜਿਹੀ ਆਪਣੇ ਗੀਜੇ 'ਚੋਂ ਕੱਢ ਕੇ ਨੰਦੀ ਵੱਲ ਵਧਾਈ। ਵਧਾਏ ਹੋਏ ਹੱਥਾਂ ਵੱਲ ਨੰਦੀ ਨੇ ਇੰਜ ਵੇਖਿਆ ਜਿਵੇਂ ਇਹ ਉਸ ਦੇ ਬਾਪੂ ਦੇ ਹੱਥ ਹੋਣ। ਉਸ ਨੂੰ ਆਪਣੀ ਗੱਲ ਵੱਖੜੀ 'ਚ ਲੈਣਾ ਲੋਚ ਰਹੇ ਸਨ। ਨੰਦੀ ਆਪਣੇ ਤਾਏ ਦੇ ਵਧੇ ਹੋਏ ਹੱਥਾਂ ਨਾਲ ਟਿਕਟਿਕੀ ਲਾ ਕੇ ਸੁੰਨ ਜਿਹਾ ਵੇਖਦਾ ਰਿਹਾ। ਉਸ ਸਮੇਂ ਤੱਕ ਸੁੰਨ ਰਿਹਾ ਜਦੋਂ ਤੱਕ ਵਿੱਚ ਦੀ ਕੁਲਵੰਤ ਨਾ ਬੋਲ ਪਈ, "ਫੜ ਲੈ ਵੀਰੇ, ਫੜ ਲੈ। ਤੇਰਾ ਤਾਂ ਸਾਡਾ ਕੁਝ ਵੰਡਿਆ ਹੋਇਆ।" ਨੰਦੀ ਜਦੋਂ ਘਰੇ ਵਾਪਸ ਆਇਆ ਤਾਂ ਕਾਫ਼ੀ ਹਨੇਰਾ ਹੋ ਚੁੱਕਿਆ ਸੀ। ਉਸ ਨੇ ਘਰ ਦੀ ਦੇਹਲੀ ਪਾਰ ਕਰਦਿਆਂ ਹੀ ਆਪਣੀ ਮਾਂ ਤੋਂ ਪੁੱਛਿਆ, "ਬੇਬੇ, ਭਲਾ ਆਪਣੇ ਪਿੰਡ 'ਚ ਜਦੋਂ ਧੀ-ਭੈਣ ਦੇ ਕੋਈ ਜਵਾਕ ਜੱਲਾ ਹੁੰਦਾ, ਕੱਪੜੇ ਲੀੜੇ ਆਦਿ ਦਿੰਦੇ ਹੁੰਦੇ ਆ, ਉਸ ਨੂੰ ਕੀ ਕਹਿੰਦੇ ਨੇ ਭਲਾ?" ਹਰਕੌਰ ਨੇ ਆਪਣੇ ਪੁੱਤ ਦੀ ਅਣਭੋਲ ਜਿਹੀ ਗੱਲ ਸੁਣ ਕੇ ਉੱਤਰ ਦਿੱਤਾ, "ਵੇ ਪੁੱਤ, ਤੂੰ ਇੰਨੀਆਂ ਕਿਤਾਬਾਂ ਪੜ੍ਹਦਾ ਰਹਿਨਾ, ਤੈਨੂੰ ਸ਼ੂਸ਼ਕ ਦਾ ਨਹੀਂ ਪਤਾ?" ਆਪਣੀ ਮਾਂ ਦੀ ਇਸ ਗੱਲ ਨੂੰ ਸੁਣਦਿਆਂ ਹੀ ਨੰਦੀ ਨੇ ਆਖਿਆ, "ਇਉਂ ਕਰੀਂ ਬੇਬੇ, ਕੱਲ੍ਹ ਨੂੰ ਤੂੰ ਕੁਲਵੰਤ ਨੂੰ ਮੰਡੀ ਲੈ ਜਾਈਂ। ਆਹ ਫੜ ਪੈਸੇ ਇੰਨੇ, ਜਿਹੜਾ ਕੁਝ ਉਸ ਨੇ ਆਖਿਆ ਲੈ ਦੇਈਂ ਤੇ ਇੱਕ ਨਵੇਂ ਟਰੰਕ 'ਚ ਪਵਾ ਦੇਈਂ। ਤੇ ਜੇ ਤਾਏ ਨੇ ਆਖਿਆ ਤਾਂ ਮੁੜ ਕੇ ਆਖੀਂ, ਜਿਵੇਂ ਤੂੰ ਪੁੱਤ ਦਾ ਚੁਬਾਰਾ ਪਾ ਤਾ, ਉਵੇਂ ਹੀ ਭਰਾ ਨੇ ਭੈਣ ਨੂੰ ਸ਼ੂਸ਼ਕ ਲੈ ਕੇ ਦੇ ਦਿੱਤੀ। ਤੇ ਜੇ 200-400 ਦੀ ਹੋਰ ਲੋੜ ਪਈ ਤਾਂ ਮੱਦੀ ਆੜ੍ਹਤੀਏ ਤੋਂ ਫੜ ਲਈਂ। ਕੁੜੀ ਦਾ ਕੋਈ ਚਾਅ ਬਾਕੀ ਨਾ ਰਹਿ ਜਾਵੇ।" ਧੰਨਵਾਦ।